ਸਿੰਘ ਹੁਸ਼ਿਆਰਪੁਰ ਦੇ ਲਾਗੇ ਮੇਰਾ ਪਿੰਡ ਹੈ ਬਾਗਪੁਰ।
ਹਾਂਜੀ।
ਅੱਜ ਮੈਨੂੰ ਬਹੁਤ ਖੁਸ਼ੀ ਹੋਈ ਹੈ, ਮੇਰੇ ਸ਼ੰਕਰ ਭਗਵਾਨ ਨੇ ਪੂਰੇ ਤਰਤਾਲੀ ਸਾਲ ਬਾਅਦ ਮੇਰੀ ਸੁਖਨਾ ਕਬੂਲ ਕੀਤੀ ਹੈ।
ਅੱਛਾ ਜੀ।
ਉੱਨੀ ਸੌ ਬਿਆਸੀ ਸਾਲ ਚ ਮੈਂ ਦਸਵੀਂ ਚ ਪੜ੍ਹਦਾ ਸੀ।
ਠੀਕ ਹੈ ਜੀ।
ਜਦ ਮੈਂ ਆਉਣ ਨੂੰ ਫਿਰਦਾ ਸੀ, ਮੈਂ ਘਰਦਿਆਂ ਤੋਂ ਚੋਰੀ ਆਪਣਾ ਮੈਡੀਕਲ ਤੇ ਬੈਂਕ 'ਚ ਜਾ ਕੇ ਘਰਦਿਆਂ ਨੂੰ ਨਹੀਂ ਦੱਸਿਆ, ਉਹਨਾਂ ਨੂੰ ਆਉਣ ਨਹੀਂ ਸੀ ਦਿੰਦੇ।
ਅੱਛਾ ਜੀ। ਅੱਛਾ ਜੀ।
ਤੇ ਸ਼ੰਕਰ ਭਗਵਾਨ ਦੀ ਕਿਰਪਾ ਨਾਲ ਮੇਰੇ ਮੈਡੀਕਲ ਇੰਨਾ ਵਧੀਆ ਆਇਆ ਕਿ ਮੈਂ ਸ਼ੂਗਰ ਦਾ ਮਰੀਜ਼ ਹਾਂ, ਹਾਰਟ ਦਾ ਮਰੀਜ਼ ਹਾਂ, ਸਾਰੇ ਰੋਗ ਭਗਵਾਨ ਨੇ ਮੇਰੇ ਚੱਕ ਦਿੱਤੇ, ਪਤਾ ਨਹੀਂ ਲੱਗਾ ਮੈਨੂੰ।
ਅੱਛਾ ਜੀ।
ਸਤਾਰਾਂ ਤਰੀਕ ਦੀ ਮੇਰੀ ਦਰਸ਼ਨ ਦੀ ਸੀ, ਲੇਕਿਨ ਮੈਂ ਇਕੱਲਾ ਹੀ ਚੱਲ ਪਿਆ। ਲੇਕਿਨ ਮੈਨੂੰ ਕੁਝ ਪਤਾ ਲੱਗਾ ਕਿ ਸਾਡੇ ਪਿੰਡ ਤੋਂ ਰਾਜਕੁਮਾਰ ਜੀ ਵੀ ਜਾ ਰਹੇ ਆ, ਜਿਹਨਾਂ ਦੀ ਅਠਾਰ੍ਹਵੀਂ ਯਾਤਰਾ ਸੀ।
ਹਾਂਜੀ।
ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਨੂਰਮਹਿਲ ਦੇ ਸੰਧੂ ਸਾਹਿਬ ਜੀ ਜਾਂਦੇ ਆ, ਆਪਾਂ ਉਹਨਾਂ ਨੂੰ ਪੁੱਛ ਲੈਂਦੇ ਹਾਂ।
ਹਾਂਜੀ ਹਾਂਜੀ ਉਹਨੇ ਅਠਾਰ੍ਹਵੀਂ।
ਮੈਂ ਉਹਨਾਂ ਨੂੰ ਆਪਣਾ ਆਧਾਰ ਕਾਰਡ ਤੇ ਇੱਕ ਫੋਟੋ ਭੇਜੀ ਤੇ ਉਹਨਾਂ ਨੇ ਮੈਨੂੰ ਬਹੁਤ ਹੀ ਜੀ ਆਇਆਂ ਕਿਹਾ, ਮੈਂ ਦੱਸ ਨਹੀਂ ਸਕਦਾ। ਉਹ ਬੋਲਦੇ ਤਰਤਾਲੀ।
ਤੁਹਾਡਾ ਤਰਤਾਲੀ ਸਾਲ ਦਾ ਸੁਪਨਾ ਪੂਰਾ ਹੋਇਆ ਭੋਲੇ ਸ਼ੰਕਰ ਜੀ ਦੇ ਦਰਸ਼ਨ ਕਰਕੇ।
ਮੈਂ ਕਿਹਾ ਜੀ ਮੇਰਾ ਮੈਡੀਕਲ ਜਿੰਨਾ ਮੈਨੂੰ ਰੋਗ ਲੱਗਿਆ ਸੀ, ਮੇਰੇ ਨਾਲੀਆਂ ਬਲੌਕ ਸੀ, ਮੈਂ ਦੌੜਾ ਹੀ ਗਿਆ ਤੇ ਦੌੜਾ ਹੀ ਆਇਆ। ਮੈਂ ਦੱਸ ਨਹੀਂ ਸਕਦਾ ਜਿੰਨਾ ਮੈਂ ਖੁਸ਼ ਹਾਂ। ਮੈਂ ਤਾਂ ਆਪਣੇ ਵਾਈਫ ਨੂੰ ਵੀ ਨਹੀਂ ਦੱਸਿਆ ਜੀ, ਮੇਰੀ ਨੂੰਹ ਰਾਣੀ ਇੰਗਲੈਂਡ 'ਚ ਹੈ। ਉਹਨੇ ਮੇਰੀ ਵਾਈਫ ਨੂੰ ਦੱਸਿਆ ਕਿ ਪਾਪਾ ਤਾਂ ਜਾ ਰਹੇ ਆ ਵਿ- ਅਮਰਨਾਥ ਦੀ ਯਾਤਰਾ, ਲੇਕਿਨ ਵਾਈਫ ਮੇਰੀ ਕਹਿੰਦੀ ਤੁਸੀਂ ਨਾ ਜਾਓ।
ਅੱਛਾ ਜੀ।
ਮੈਂ ਫਿਰ ਵੀ ਉਹਨਾਂ ਤੋਂ ਚੋਰੀ ਤੇ ਰਾਜਕੁਮਾਰ ਦੀ ਬਦੌਲਤ ਮੈਨੂੰ ਦਰਸ਼ਨ ਹੋ ਗਏ ਮਹਾਰਾਜ ਦੇ। ਲੇਕਿਨ ਦੂਸਰੇ ਪਾਸੇ ਜੇ ਦੇਖਿਆ ਜਾਏ ਤੇ ਨੂਰਮਹਿਲ ਵਾਲੇ ਭਾਜੀ, ਮੈਂ ਇਹਨਾਂ ਦਾ ਦੇਣਾ ਨਹੀਂ ਦੇ ਸਕਦਾ। ਇਹਨਾਂ ਦਾ ਪਰਿਵਾਰ, ਇਹਨਾਂ ਦੇ ਬੱਚੇ ਬਹੁਤ ਹੀ ਮੇਰੇ ਇੱਜ਼ਤ ਮਾਨ ਕੀਤਾ, ਮੈਂ ਦੱਸ ਨਹੀਂ ਸਕਦਾ। ਇੰਨਾ ਕੁਝ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਮੈਨੂੰ ਖੁਸ਼ੀ ਦੇ ਵਿੱਚ ਮੇਰੇ ਨੇਤਰ ਚ ਰੋਣ ਆ ਜਾਂਦਾ, ਲੇਕਿਨ ਮੈਂ ਦੱਸ ਨਹੀਂ ਸਕਦਾ ਜਿੱਦਾਂ ਦੇ ਮੈਨੂੰ ਦਰਸ਼ਨ ਹੋਏ ਆ।
ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸੰਧੂ ਸਾਹਿਬ ਉਹਨਾਂ ਦੀ ਫੈਮਿਲੀ ਨੂੰ, ਸੰਧੂ ਸਾਹਿਬ ਉਹਨਾਂ ਨੂੰ ਲੰਬੀ ਉਮਰ ਦੇਵੇ, ਜੋ ਸਾਰੀਆਂ ਸੰਗਤਾਂ ਨੂੰ ਹਰੇਕ ਸਾਲ ਵੱਖ-ਵੱਖ ਪਿੰਡਾਂ ਤੋਂ, ਸ਼ਹਿਰਾਂ ਤੋਂ ਇਕੱਠੇ ਹੋ ਕੇ ਆਉਂਦੇ ਆ ਆਪਣੇ ਨਾਲ ਦਰਸ਼ਨ ਕਰਨ।
ਮੈਂ ਤਾਂ ਮੈਂ ਤਾਂ ਇਹੀ ਕਹੂੰਗਾ ਕਿ ਅਗਲੀ ਵਾਰ ਨੂੰ ਭੋਲੇ ਸ਼ੰਕਰ ਮੈਨੂੰ ਇਹਨਾਂ ਦੇ ਨਾਲ ਦਰਸ਼ਨ ਜ਼ਰੂਰ ਕਰਾਉਣ।
ਜੈ ਸ਼ਿਵ ਸ਼ੰਕਰ ਜੀ।
ਜੈ ਸ਼ਿਵ ਸ਼ੰਕਰ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।